ਹਾਂਜੀ ਸੈਣੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿੱਤ ਪ੍ਰਾਪਤ ਕੀਤੀ ਅੱਜ ਵਾਰਡ ਨੰਬਰ ਅੱਠ ਤੋਂ?
ਸਭ ਤੋਂ ਪਹਿਲਾਂ ਤੇ ਨਡਾਲਾ ਵਾਸੀਆਂ ਦਾ ਮੈਂ ਬਹੁਤ ਹੀ ਤਹਿ ਦਿਲ ਤੋਂ ਰਿਣੀ ਆ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਫਤਵਾ ਬਖਸ਼ਿਆ, ਤੇ ਅੱਠ ਨੰਬਰ ਵਾਰਡ ਦਾ ਮੈਂ ਸਭ ਤੋਂ ਵੱਧ ਰਿਣੀ ਆ, ਜਿਨ੍ਹਾਂ ਨੇ ਮੈਨੂੰ ਇਹ ਜਿੱਤ ਦਵਾ ਕੇ ਤੇ ਐਮਸੀ ਬਣਾਇਆ। ਤੇ ਨਾਲ ਆਪਣੀ ਪਾਰਟੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਵਾਂ, ਘੁੰਮਣ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਹ ਟਿਕਟ ਨਵਾਜ਼ ਕੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਨਡਾਲਾ ਵਾਸੀਆਂ ਦੀ, ਪੂਰੇ ਨਡਾਲੇ ਦੀ, ਨਾਲ ਹੀ ਅੱਠ ਨੰਬਰ ਵਾਰਡ ਦੀ ਮੈਂ ਸੇਵਾ ਕਰ ਸਕਾਂ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਵੀ ਜ਼ਿੰਦਗੀ ਦੀ ਪਹਿਲੀ ਇਲੈਕਸ਼ਨ ਤੇ ਉਹ 'ਚ ਵੀ ਜਿੱਤ?
ਆ ਸੋਚ ਤੋਂ ਪਰੇ ਆ, ਮੈਂ ਕੀ ਅ, ਕੀ- ਮੈਂ ਦੱਸ ਨਹੀਂ ਸਕਦਾ ਕਿੰਨੀ ਖੁਸ਼ੀ ਹੈ ਮੈਨੂੰ।
ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸਨ,
ਉਹ ਪੂਰੇ ਕਰਨੇ ਆ।
ਕੀ ਮੇਨ ਮੁੱਦਾ ਕੀ ਹੈਗਾ ਸੀ?
ਮੇਰੇ ਅ, ਵਾਰਡ ਦੇ ਵਿੱਚ ਮੇਨ ਮੁੱਦਾ ਪਾਣੀ ਦਾ, ਪਾਣੀ ਦੀ ਨਿਕਾਸੀ ਦਾ ਇੱਕ ਨਾਲਾ ਵਾ, ਉਹ ਪਹਿਲ ਦੇ ਆਧਾਰ ਤੇ ਉਹਨੂੰ ਪੂਰਾ ਕਰਨਾ ਵਾ।
ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ thank you, ਅੱਜ ਲਈ ਇੰਨਾ ਹੀ ਆ। ਫਿਰ ਅ, ਇੱਕ ਦੋ ਚਾਰ ਦਿਨ ਤੱਕ ਮਿਲਦੇ ਆ, ਫਿਰ ਕਰਦੇ ਆ ਗੱਲਬਾਤ।
ਠੀਕ।
Thank you.
ਠੀਕ, ਜਿੱਤ ਹੋਈ ਹੈ ਇਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਦਸੰਬਰ ਨੂੰ ਜੋ ਨਗਰ ਪੰਚਾਇਤ ਨਡਾਲਾ ਦੀ ਇਲੈਕਸ਼ਨ ਹੋਈ ਸੀ, ਜਿਸ ਵਿੱਚ ਮੇਰਾ ਵੀਰ ਸੰਦੀਪ ਸੈਣੀ, ਜੋ ਵਾਰਡ ਨੰਬਰ ਅੱਠ ਤੋਂ ਉਮੀਦਵਾਰ ਸੀਗਾ ਆਮ ਆਦਮੀ ਪਾਰਟੀ ਵੱਲੋਂ, ਅੱਜ ਇਹਨਾਂ ਨੇ ਬਹੁਤ ਵੱਡੀ ਇਤਿਹਾਸਕ ਜਿੱਤ ਲਈ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਆਸ ਕਰਦਾ ਹਾਂ ਕਿ ਇਹ ਨਗਰ ਨਡਾਲਾ ਦੀ ਸ਼ਾਨੋ ਸ਼ੌਕਤ ਲਈ, ਖੁਸ਼ਹਾਲੀ ਲਈ ਬਹੁਤ ਵਧੀਆ ਕੰਮ ਕਰਨਗੇ। ਤੇ ਸਾਰੇ ਮੇਰੇ ਇਹਨਾਂ ਵੀਰਾਂ ਵੱਲੋਂ, ਜਿੰਨੇ ਵੀ ਇਹਨਾਂ ਨੂੰ ਅੱਜ ਵਧਾਈ ਦੇਣ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਹਾਂ ਕਿ ਸੂਬੇ ਦੀ, ਇਸ ਨਡਾਲੇ ਦੀ ਤਰੱਕੀ ਲਈ ਬਹੁਤ ਵਧੀਆ ਕਾਰਜ ਕਰੇਗਾ। ਬਹੁਤ ਬਹੁਤ ਧੰਨਵਾਦ।